ਧੁੰਦ ਦਾ ਕਹਿਰ ਲਗਾਤਾਰ ਦਿਨੋ ਦਿਨ ਵੱਧਦਾ ਜਾ ਰਿਹਾ ਹੈ। ਸਵੇਰ ਤੋਂ ਹੀ ਹੁਣ ਸੰਘਣੀ ਧੁੰਦ ਪੈਣੀ ਸ਼ੁਰੂ ਹੋ ਚੁੱਕੀ ਹੈ ਤੇ ਖੁੱਲੀਆਂ ਅੱਖਾਂ ਦੇ ਨਾਲ ਵੀ ਵੇਖਣਾ ਔਖਾ ਹੋ ਜਾਂਦਾ ਹੈ। ਸੜਕਾਂ ਉੱਤੇ ਵਿਜ਼ਿਬਿਲਟੀ ਬਹੁਤ ਘੱਟ ਹੈ, ਜਿਸ ਦੇ ਨਾਲ ਆਮ ਜੀਵਨ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਰਿਹਾ ਹੈ। ਕੜਾਕੇ ਦੀ ਠੰਡ ਅਤੇ ਕੋਹਰੇ ਦੇ ਕਾਰਨ ਸਭ ਤੋਂ ਵੱਧ ਮੁਸ਼ਕਲ ਦਿਹਾੜੀਦਾਰ ਮਜ਼ਦੂਰਾਂ ਅਤੇ ਰਿਕਸ਼ਾ ਚਾਲਕਾਂ ਨੂੰ ਆ ਰਹੀ ਹੈ। ਇੱਕ ਰਿਕਸ਼ਾ ਚਾਲਕ ਵੱਲੋਂ ਦੱਸਿਆ ਗਿਆ ਕਿ ਉਹ ਹਰ ਰੋਜ਼ ਸਵੇਰੇ 5 ਵਜੇ ਘਰੋਂ ਨਿਕਲਦਾ ਹੈ, ਪਰ ਧੁੰਦ ਦੇ ਕਾਰਨ ਕੋਈ ਵੀ ਸਵਾਰੀ ਉਸ ਨੂੰ ਨਹੀਂ ਮਿਲ ਰਹੀ। ਦਿਹਾੜੀ ਨਾ ਲੱਗਣ ਕਰਕੇ ਘਰ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਲ ਹੋ ਚੁੱਕਿਆ ਹੈ। ਉਸਨੇ ਦੱਸਿਆ ਕਿ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਨੀ ਪੈਂਦੀ ਹੈ, ਭਾਵੇਂ ਠੰਡ ਸਰੀਰ ਤੋੜ ਰਹੀ ਹੋਵੇ, ਕਿਉਂਕਿ ਮਜਬੂਰੀ ਹੈ। ਇਹ ਸੰਘਣੀ ਧੁੰਦ ਸਿਰਫ ਆਵਾਜਾਈ ਹੀ ਨਹੀਂ, ਸਗੋਂ ਗਰੀਬਾਂ ਦੀ ਰੋਜ਼ੀ ਰੋਟੀ ਉੱਤੇ ਵੀ ਭਾਰੀ ਪੈ ਰਹੀ ਹੈ।
ਕੱਲ੍ਹ ਜ਼ਿਆਦਾ ਧੁੰਦ ਅੱਜ ਹੋ ਗਈ ਹੈ।
ਤੇ ਕਿੰਨੀ ਕੁ ਪਰੇਸ਼ਾਨੀ ਹੁੰਦੀ ਫਿਰ ਰਕਸ਼ੇ ਵਾਲੇ ਨੂੰ ਦਿਹਾੜੀ ਧੁੱਪੇ ਵਾਲੇ?
ਪਰੇਸ਼ਾਨੀ ਤੇ ਹੈ, ਕੋਈ ਸਵਾਰੀ ਮਿਲ ਗਈ ਠੀਕ ਹੈ, ਨਹੀਂ ਤੇ ਨਾ ਹੈ।
ਤੇ ਕਿੰਨੇ ਵਜੇ ਆਉਂਦੇ ਸਵੇਰ ਨੂੰ?
ਟਾਈਮ ਪਾਸ 5 ਵਜੇ, 5 ਵਜੇ ਆਈਦਾ ਘਰੋਂ।
ਤੇ ਠੰਡ 'ਚ ਰਕਸ਼ਾ ਚਲਾਉਣਾ?
ਠੰਡ 'ਚ 6 ਵਜੇ ਘਰ ਭੱਜੀਦਾ।
ਔਖਾ ਨਹੀਂ ਹੁੰਦਾ ਚਲਾਉਣਾ?
ਠੰਡ ਔਖਾ ਵੀ ਆ, ਔਖਾ ਕੀ, ਬੱਚਿਆਂ ਦੇ ਉਹੀ ਕੰਮ ਕਰਨਾ ਪੈਂਦਾ, ਕੀ ਕਰੀਏ, ਕੰਮ ਕਾਰ ਹੈ ਨਹੀਂ, ਇੰਨਾ ਮੰਦਾ ਚੱਲਦਾ ਪਿਆ।
ਸਵੇਰੇ 5 ਵਜੇ ਆਉਂਦੇ ਹੋ?
ਹਾਂਜੀ।
ਠੰਡ ਠੁੰਡ ਫਿਰ ਲੱਗਦੀ ਨਹੀਂ?
ਠੰਡ ਲੱਗਦੀ ਹੈ ਤਾਂ ਹੀ ਘਰ ਦੇ ਨਹੀਂ ਆਉਂਦੇ ਹੈਗੇ, ਕਹਿੰਦੇ ਨਹੀਂ, ਉਹ ਕਮਾਉਣਾ, ਉਹ ਖਾਣਾ, ਘਰ ਦੀ ਹੋਣੀ ਆਪ ਕੰਮ ਕਰਦੀ ਹੈ, ਭਾਂਡੇ ਮਾਂਜਦੀ ਹੈ ਘਰ।
ਤੇ ਕਿਸੇ ਵੇਲੇ ਸਵਾਰੀ ਵੀ ਨਹੀਂ ਮਿਲਦੀ?
ਕਿਸੇ ਵੇਲੇ ਸਵਾਰੀ ਮਿਲ ਗਈ ਠੀਕ ਹੈ, ਨਹੀਂ ਤੇ 10 ਵਜੇ ਸਵਾਰੀ ਮਿਲਦੀ ਆ ਕੇ।
ਤੇ ਉਨੀ ਦੇਰ ਠੰਡ 'ਚ ਫਿਰ ਬੈਠੇ ਰਹਿੰਦੇ?
ਉਹ ਕੀ ਕਰੀਏ, ਟਾਈਮ ਪਾਸ ਕਰਨਾ, ਠੰਡ ਹੀ ਲੱਗਦੀ ਹੈ। ਹੁਣ ਇਹ ਤੁਹਾਡੇ ਸਾਹਮਣੇ ਤਾਂ ਕਿੰਨੀ ਧੁੰਦ ਪਈ ਹੈ।
ਬੱਚੇ ਤੇ ਪਾਲਣੇ?
ਬੱਚੇ ਤੇ ਪਾਲਣੇ ਪਾਲਣੇ।
ਠੀਕ ਹੈ।
ਠੀਕ ਹੈ ਜੀ।
ਭਾਜੀ ਚੰਦਰ ਸ਼ੇਖਰ ਚੀਮਾ।
ਅੱਜ ਠੰਡ ਹੈ, ਸਵੇਰੇ ਸਵੇਰੇ ਸਬਜ਼ੀ ਦਾ ਕੰਮ ਕਰਦੇ, ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ?
ਪਰੇਸ਼ਾਨੀ ਤਾਂ ਬਹੁਤ ਜ਼ਿਆਦਾ ਹੋ ਰਹੀ ਆ ਜਨਾਬ, ਕਿਉਂਕਿ ਸਵੇਰੇ ਜਦੋਂ ਜਾਣਾ ਵਾ, ਸਬਜ਼ੀ ਲੈਣ ਜਾਈਦਾ ਵਾ ਮੰਡੀ ਵੱਲ, ਦੇਖਦਾ ਕੁਛ ਨਹੀਂ ਆ, ਡਰ ਲੱਗਦਾ ਵਾ ਕਿ ਅੱਗਿਓਂ ਨਾ ਕਿਸੇ ਚੀਜ਼ ਦੇ ਵਿੱਚ ਵੱਜ ਜਾਈਏ। ਜਦੋਂ ਜਨਾਬ ਆਉਂਦੇ ਆ ਲੈ ਕੇ ਸਬਜ਼ੀ, ਤਾਂ ਵੀ ਡਰਦੇ ਇਹੋ ਹੀ ਹੁੰਦਾ ਮਨ ਨੂੰ ਕਿ ਘਰ ਪਹੁੰਚਣਾ ਵਾ ਕਿ ਨਹੀਂ ਪਹੁੰਚਣਾ, ਜਿੱਦਾਂ ਦੀ ਧੁੰਦ ਪੈ ਰਹੀ ਆ।
ਜਿਹੜੇ ਦਿਹਾੜੀ ਲਾਉਂਦੇ ਫਿਰ ਉਹਨਾਂ ਵਾਸਤੇ ਕਿੰਨੇ ਕੁ ਔਖਾ ਹੋ ਜਾਂਦਾ?
ਦਿਹਾੜੀ ਟੱਪੇ ਵਾਲੇ ਬੰਦੇ ਲਈ ਤਾਂ ਬਹੁਤ ਜ਼ਿਆਦਾ ਹੀ ਜਿਹੜੀ ਪਰੇਸ਼ਾਨੀ ਆ। ਇਸ ਕਾਰਨ ਚਲੋ ਹੁਣ ਸਮੇਂ ਦੇ ਮੁਤਾਬਕ, ਮੌਸਮ ਦੇ ਮੁਤਾਬਕ ਜਿਹੜਾ ਸਭ ਕੁਝ ਤੇ ਕਰਨਾ ਹੀ ਪੈਣਾ ਵਾ ਜੀ, ਜਾਣਾ ਕਰਨਾ ਵਾ ਸਭ ਕੁਛ।
ਕਿਉਂਕਿ ਬੜਾ ਔਖਾ ਹੋ ਜਾਂਦਾ ਕੰਮ ਕਰਨਾ।
ਹਾਂਜੀ, ਬਹੁਤ ਜ਼ਿਆਦਾ ਹੀ ਔਖਾ ਵਾ ਜੀ ਹੈਗਾ ਧੁੰਦ ਦੇ ਵਿੱਚ।
ਕਿਉਂਕਿ ਮਜ਼ਦੂਰ ਇਹ ਹੱਥ ਨਹੀਂ ਸਿੱਧੇ ਹੁੰਦੇ, ਪਰ ਅੱਗ ਬਾਲਣੀ ਪੈਂਦੀ ਨਾਲ।
ਉਹ ਤਾਂ ਹੈ ਹੀ ਆ ਜੀ। ਹੁਣ ਆਹ ਸਬਜ਼ੀ ਲੈ ਕੇ ਆਏ ਜੇ, ਸਬਜ਼ੀ ਇਹ ਪਾਣੀ 'ਚੋਂ ਧੋ ਕੇ ਲਗਾਣੀ ਆ। ਹਾਂਜੀ, ਸਾਨੂੰ ਪਤਾ ਵਾ ਕਿ ਅਸੀਂ ਦਿਹਾੜੀ ਕਿੱਦਾਂ ਯਾਨੀ ਕਿ ਦਿਹਾੜੀ ਕਮਾਉਣੀ ਆ, ਕਿੱਦਾਂ ਦਿਹਾੜੀ ਬਣਾਉਣੀ ਆ। ਬਹੁਤ ਜ਼ਿਆਦਾ ਠੰਡ ਦੇ ਵਿੱਚ ਜਿਹੜਾ ਵਾ ਸਾਡੇ ਕੋਲ ਜਿਹੜਾ ਕਿ ਹੱਥ ਨਹੀਂ ਸਿੱਧੇ ਹੁੰਦੇ।
ਕਿੰਨਾ ਕੁ ਔਖਾ ਹੁੰਦਾ ਫਿਰ?
ਬਹੁਤ ਜ਼ਿਆਦਾ ਹੀ ਔਖਾ ਵਾ ਜੀ ਜਨਾਬ। ਹੁਣ ਵੀ ਹੱਥ ਜਿਹੜੇ ਆ ਸਿੱਧੇ ਨਹੀਂ ਹੋ ਰਹੇ, ਹਾਲਾਂਕਿ ਮੈਂ ਸਬਜ਼ੀ ਮੰਡੀ 'ਚ।
ਚੀਮਾ।
ਅੱਜ ਠੰਡ ਹੈ, ਸਵੇਰੇ ਸਵੇਰੇ ਸਬਜ਼ੀ ਦਾ ਕੰਮ ਕਰਦੇ, ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ?
ਪਰੇਸ਼ਾਨੀ ਤਾਂ ਬਹੁਤ ਜ਼ਿਆਦਾ ਹੋ ਰਹੀ ਆ ਜਨਾਬ, ਕਿਉਂਕਿ ਸਵੇਰੇ ਜਦੋਂ ਜਾਣਾ ਵਾ, ਸਬਜ਼ੀ ਲੈਣ ਜਾਈਦਾ ਵਾ ਮੰਡੀ ਵੱਲ, ਦੇਖਦਾ ਕੁਛ ਨਹੀਂ ਆ। ਡਰ ਲੱਗਦਾ ਵਾ ਕਿ ਅੱਗਿਓਂ ਨਾ ਕਿਸੇ ਚੀਜ਼ ਦੇ ਵਿੱਚ ਵੱਜ ਜਾਈਏ। ਜਦੋਂ ਜਨਾਬ ਆਉਂਦੇ ਆ ਲੈ ਕੇ ਸਬਜ਼ੀ, ਤਾਂ ਵੀ ਡਰਦੇ ਇਹੋ ਹੀ ਹੁੰਦਾ ਮਨ ਨੂੰ ਕਿ ਘਰ ਪਹੁੰਚਣਾ ਵਾ ਕਿ ਨਹੀਂ ਪਹੁੰਚਣਾ, ਜਿੱਦਾਂ ਦੀ ਧੁੰਦ ਪੈ ਰਹੀ ਆ।
ਜਿਹੜੇ ਦਿਹਾੜੀ ਲਾਉਂਦੇ ਫਿਰ ਉਹਨਾਂ ਵਾਸਤੇ ਕਿੰਨੇ ਕੁ ਔਖਾ ਹੋ ਜਾਂਦਾ?
ਦਿਹਾੜੀ ਟੱਪੇ ਵਾਲੇ ਬੰਦੇ ਲਈ ਤਾਂ ਬਹੁਤ ਜ਼ਿਆਦਾ ਹੀ ਜਿਹੜੀ ਪਰੇਸ਼ਾਨੀ ਆ। ਇਸ ਕਾਰਨ ਚਲੋ ਹੁਣ ਸਮੇਂ ਦੇ ਮੁਤਾਬਕ, ਮੌਸਮ ਦੇ ਮੁਤਾਬਕ ਜਿਹੜਾ ਸਭ ਕੁਝ ਤੇ ਕਰਨਾ ਹੀ ਪੈਣਾ ਵਾ ਜੀ, ਜਾਣਾ ਕਰਨਾ ਵਾ ਸਭ ਕੁਛ।
ਕਿਉਂਕਿ ਬੜਾ ਔਖਾ ਹੋ ਜਾਂਦਾ ਕੰਮ ਕਰਨਾ।
ਹਾਂਜੀ, ਬਹੁਤ ਜ਼ਿਆਦਾ ਹੀ ਔਖਾ ਵਾ ਜੀ ਹੈਗਾ ਧੁੰਦ ਦੇ ਵਿੱਚ।
ਕਿਉਂਕਿ ਮਜ਼ਦੂਰ ਇਹ ਹੱਥ ਨਹੀਂ ਸਿੱਧੇ ਹੁੰਦੇ, ਪਰ ਅੱਗ ਬਾਲਣੀ ਪੈਂਦੀ ਨਾਲ।
ਉਹ ਤਾਂ ਹੈ ਹੀ ਆ ਜੀ। ਹੁਣ ਆਹ ਸਬਜ਼ੀ ਲੈ ਕੇ ਆਏ ਜੇ, ਸਬਜ਼ੀ ਇਹ ਪਾਣੀ 'ਚੋਂ ਧੋ ਕੇ ਲਗਾਉਣੀ ਆ। ਹਾਂਜੀ, ਸਾਨੂੰ ਪਤਾ ਵਾ ਕਿ ਅਸੀਂ ਦਿਹਾੜੀ ਕਿੱਦਾਂ ਕਿੱਦਾਂ ਯਾਨੀ ਕਿ ਦਿਹਾੜੀ ਕਮਾਉਣੀ ਆ, ਕਿੱਦਾਂ ਦਿਹਾੜੀ ਬਣਾਉਣੀ ਆ। ਬਹੁਤ ਜ਼ਿਆਦਾ ਠੰਡ ਦੇ ਵਿੱਚ ਜਿਹੜਾ ਵਾ ਸਾਡੇ ਕੋਲ ਜਿਹੜਾ ਕਿ ਹੱਥ ਨਹੀਂ ਸਿੱਧੇ ਹੁੰਦੇ।
ਕਿੰਨਾ ਕੁ ਔਖਾ ਹੁੰਦਾ ਫਿਰ?
ਅੱਖ ਬਹੁਤ ਬਹੁਤ ਜ਼ਿਆਦਾ ਹੀ ਔਖਾ ਵਾ ਜੀ ਜਨਾਬ। ਹੁਣ ਵੀ ਹੱਥ ਜਿਹੜੇ ਆ ਸਿੱਧੇ ਨਹੀਂ ਹੋ ਰਹੇ, ਹਾਲਾਂਕਿ ਮੈਂ ਸਬਜ਼ੀ ਮੰਡੀ 'ਚ।